ਕੀ ਜਿਸ ਥਾਂ ਸ੍ਰੀ ਜੋਤੀਸ਼ਰੂਪ ਸਾਹਿਬ ਵਿਖੇ ਜਿੱਥੇ ਸਹਿਬਜ਼ਾਦੇ ਦਾਤੇ ਬਾਤਾ ਜੀ ਦਾ ਸੰਸਕਾਰ ਕੀਤਾ ਗਿਆ ਸੀ ਉੱਥੇ ਸਰੋਵਰ ਦੀ ਜਿਹੜੀ ਸੇਵਾ ਹੈ ਉਹ ਬਾਬਾ ਕੁਲਦੀਪ ਸਿੰਘ ਜਿਲੇਕਾਰ ਸੇਵਾ ਵਾਲੇ ਨੇ ਉਹਨਾਂ ਦੁਆਰਾ ਤੇ ਸ਼੍ਰੋਮਣੀ ਕੁੱਕੀ ਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਜਿਹੜੀ ਕੀਤੀ ਗਈ ਹੈ ਬੜਾ ਉਸ਼ਾਸ਼ੀ ਸੰਗਤ ਦੇ ਵਿੱਚ ਪਰ ਵਧੀਆ ਤਰੀਕੇ ਨਾਲ ਜਿਹੜੀ ਸੇਵਾ ਹੈ ਸਰੋਵਰ ਦਾ ਕੁੱਕੀ ਪਾਣੀ ਥੋੜਾ ਗੰਧਲਾ ਹੋ ਗਿਆ ਸੀ ਉਹਦੇ ਕਰਕੇ ਕਰਲੀ ਪਈ ਗੁਰਦੁਆਰਾ ਸ੍ਰੀ ਜੋਤੀਸਰ ਸਾਬਿਕੇ ਜੋ ਕਿ ਸ਼ਿਵਮਨ ਅਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਪ੍ਰਧਾਨ ਜੀ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦੇ ਸਹਿਯੋਗ ਦੇ ਨਾਲ ਜੋ ਕਿ ਸਰੋਵਰ ਦੀ ਸੇਵਾ ਆਰੰਭ ਹੋਈ ਸੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦੀ ਸਥਾਨ ਸ੍ਰੀ ਜੋਤੀਸਰ ਸਾਬਿਕੇ ਜਿੱਥੇ ਸਾਬਜਾ ਦੇ ਦਾਤੇ ਬਾਤਾ ਜੀ ਦਾ ਸਨਸਕਾਰ ਕੀਤਾ ਗਿਆ ਸੀ ਉਥੇ ਸਰੋਵਰ ਦੀ ਜਿਹੜੀ ਸੇਵਾ ਹੈ ਉਹ ਬਾਬਾ ਕੁਲਦੀਪ ਸਿੰਘ ਜਿਹੜੇ ਕਾਰਸੇਵਾਲੇ ਨੇ ਉਹਨਾਂ ਦੁਆਰਾ ਤੇ ਸ਼੍ਰੋਮਣੀ ਕਉਦਵਾਰਾ ਪ੍ਰਬੰਧਕ ਕਮੇਟੀ ਦੁਆਰਾ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਜਿਹੜੀ ਕੀਤੀ ਗਈ ਹੈ ਬੜਾ ਉਸ਼ਾਸ਼ ਸੀ ਸੰਗਤ ਦੇ ਵਿੱਚ ਔਰ ਵਧੀਆ ਤਰੀਕੇ ਨਾਲ ਜਿਹੜੀ ਸੇਵਾ ਹੈ ਸਰੋਵਰ ਦਾ ਕਿਉਂਕਿ ਪਾਣੀ ਥੋੜਾ ਜਿਹਾ ਗੰਧਲਾ ਹੋ ਗਿਆ ਸੀ ਉਹਦੇ ਕਰਕੇ ਕਰਨੀ ਪਈ ਔਰ ਜਿਹੜੀ ਥੱਲੇ ਉਕਾਰ ਨਿਕਲੀ ਹੈ ਉਹ ਸੰਗਤ ਆਪਣੇ ਆਪਣੇ ਘਰੇ ਲੈ ਗਈ ਔਰ ਉੱਥੇ ਨਵੇਂ ਸਿਰੇ ਤੋਂ ਰੇਤਾ ਪਾ ਕੇ ਉਹ ਜਿਹੜੀ ਸੇਵਾ ਮੁਕੰਮਲ ਹੋਈ ਹੈ ਮੈਂ ਬਾਬਾਜੀ ਕਾਲਸੇਵਾਲਾ ਦਾ ਸ਼ੋਭਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਧੀਆ ਰੂਪ ਵਿੱਚ ਜਿਹੜੀ ਸੇਵਾ ਇਹ ਸਾਰੀ ਸੰਭਾਲੀ ਔਰ ਟਾਈਮ ਬౌండ్ ਪੀਰੀਅਡ ਵਿੱਚ ਇਹ ਸੇਵਾ ਜਿਹੜੀ ਹੈ ਕੰਪਲੀਟ ਹੋਈ ਹੈ ਵਾਇਗੁਰਦੀ ਕਾ ਖਾਲਸਾ ਵਾਇਗੁਰਦੀ ਕੀ ਫਤਿਹ ਤੰਤਰ ਨੌਤਾ ਗੁਜਰਕੌਰ ਜੀ ਤੰਤਰ ਬੱਬਾ ਜੁਰਾਵਰ ਸਿੰਘ ਤੰਤਰੋਂ ਬੱਬਾ ਫਤੇ ਸਿੰਘ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਕੇ ਸਰੋਵਰ ਦੀ ਰੇਤਾ ਪਾਉਣ ਦੀ ਸੇਵਾ ਹੋਈ ਹੈ ਉਹ ਬੱਬਾ ਕਲਦੀਪ ਸਿੰਘ ਕਾਰ ਸੇਵਾ ਵਾਲੇ ਤੇ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸੋਚੀਆਂ ਸੰਗਤਾਂ ਨੇ ਬੜੇ ਇਹੀ ਕੌਂਸਲੇਬਲਾਂ ਦੇ ਨਾਲ ਆਪਣਾ ਜਿਹੜਾ ਵਾਪਮਿਆ ਦਸ਼ੀਰ ਵਾਲਿਆ ਔਰ ਹਮੇਸ਼ਾ ਜਦੋਂ ਵੀ ਇਹ ਕਾਰ ਸੇਵਾ ਚੱਲਦੀ ਹੈ ਤਾਂ ਜਿਹੜੀ ਸੰਗਤ ਹੈ ਬਹੁਤ ਹਮ ਹਵਾ ਕੇ ਆਉਂਦੀ ਹੈ ਕਿਉਂਕਿ ਇੰਨੀ ਮਹਿੰਗੀ ਜਗ੍ਹਾ ਜਿਹੜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ ਇੱਥੇ ਮਾਤਾ ਜੀ ਦਾ ਮਾਤਾ ਗੁਜਰਕੌਰ ਜੀ ਦਾ ਤੇ ਬਾਬਾ ਜੁਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਦਾ ਜਿਆਸ ਸੰਸਕਾਰ ਹੋਇਆ ਸੀ ਔਰ ਸੰਗਤਾਂ ਨੇ ਬਹੁਤ ਹੀ ਸ਼ਾਹ ਦੇ ਨਾਲ ਜਿਹੜੀ ਹੈ ਇਹ ਸੇਵਾ ਕੀਤੀ ਹੈ ਵਾਹਿਗੁਰੂ ਜੀ ਕਾ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸਪੁਰ ਜਨ ਸਿੰਘ ਗਰੰਥੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਦਸਵੇਂ ਪਾਸ਼ਾ ਧੰਤਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਧੰਨ ਪਿਤਾ ਗਲਗੀ ਤਰ ਪਿਤਾ ਉਹਨਾਂ ਦੇ ਛੋਟੇ ਪਰਜੰਦ ਸਾਈਂ ਜੀ ਦਾ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਸਾਈਂ ਜੀ ਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਧੰਨ ਧੰਨ ਜਗਤ ਮਾਤਾ ਮਾਤਾ ਗੁਜਰਕੌਰ ਜੀ ਉਨ੍ਹਾਂ ਦਾ ਪਾਵਨ ਪਵਿੱਤਰ ਸੰਸਕਾਰ ਸਥਾਨ ਗੁਰਦੁਆਰਾ ਸ੍ਰੀ ਜੋਤੀ ਸੁਖਸਾਹਿਬ ਕੇ ਜੋ ਕਿ ਸ਼ਿਵਮਰਯ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਪ੍ਰਧਾਨ ਜੀ ਹਰਜਿੰਦਰ ਸਿੰਘ ਜੀ ਧਾਮੀ ਉਨ੍ਹਾਂ ਦੇ ਸਹਿਯੋਗ ਦੇ ਨਾਲ ਜੋ ਕਿ ਸਰੋਵਰ ਦੀ ਸੇਵਾ ਆਰੰਭ ਹੋਈ ਸੀ ਪਹਿਲਾ ਸਮੂਹ ਸੰਗਤਾਂ ਨੇ ਸਾਰਿਆਂ ਨੇ ਇਕੱਤਰਤ ਹੋ ਕੇ ਸਰੋਵਰ ਸਾਹਿਬ ਵਿੱਚੋਂ ਗਾਰਦੀ ਸੇਵਾ ਕੀਤੀ ਅਤੇ ਉਸ ਤੋਂ ਪਰੰਤ ਹੁਣ ਰੇਤਾ ਪਾਣ ਦੀ ਜੋ ਕਿ ਸੇਵਾ ਚੱਲ ਰਹੀ ਹੈ ਸਮੂਹ ਸੰਗਤਾਂ ਬੜੀ ਇੱਛਾ ਦੇ ਨਾਲ ਤਨ ਕਰਕੇ ਮਨ ਕਰਕੇ ਅਤੇ ਧਨ ਕਰਕੇ ਸੇਵਾਵਾਂ ਕਰ ਰਹੀਆਂ ਹਨ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਤਨ ਕਰਕੇ ਮਨ ਕਰਕੇ ਧਨ ਕਰਕੇ ਸੇਵਾਵਾਂ ਕੀਤੀਆਂ ਜਾਂ ਲੰਗਰਾਂ ਦੀ ਸੇਵਾ ਕੀਤੀ ਸਤਿਗੁਰੂ ਜੀ ਕਿਰਪਾ ਕਰਨ ਉਹਨਾਂ ਦੀਆਂ ਮਨੋ ਕਾਮਨਾ ਪੂਰੀਆਂ ਕਰਨ ਅਤੇ ਇਸੇ ਤਰ੍ਹਾਂ ਹੀ ਸਮੂਹ ਸੰਗਤਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਸੇਵਾਵਾਂ ਕਰਨ ਦੀ ਬਾਦ ਪੁੱਜ ਸਮੱਥ ਬਖਸ਼ਿਸ਼ ਕਰਨ ਆਦੇ ਦੇ ਨਾਲ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਜੀ ਹਰਦੀਪ ਸਿੰਘ ਜੀ ਧੰਨੀ ਅਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਗੁਰਦੀਪ ਸਿੰਘ ਜੀ ਕੰਗਵਲ ਅਤੇ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਸਮੂਹ ਸੰਗਤਾਂ ਨੇ ਰਾਜ ਮਿਲ ਕੇ ਇਕੱਤਰਤ ਹੋ ਕੇ ਸੇਵਾ ਨੂੰ ਨਾਰ ਕਰਵਾ ਰਹੇ ਹਨ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸੇਵਾ ਆਰੰਭ ਹੋਈ ਸੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸੇਵਾ ਸੰਪੂਰਨ ਹੋਏਗੀ ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਦੇ ਕੇ ਇਹੋ ਜੀ ਉਪਰਾਲੇ ਕਰਨ ਅਤੇ ਸੇਵਾਵਾਂ ਕਰਨ ਦੀ ਬਲ ਬੁੱਧ ਸਤਿਗੁਰੂ ਜੀ ਕਿਰਪਾ ਤਨ ਸਮਤ ਬਖਸ਼ਿਸ਼ ਕਰਨ ਅਤੇ ਸਦਾ ਇਸ ਸਮੂਹ ਸੰਗਤਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ ਅਤੇ ਮੀਡੀਆ ਵੀਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਜੋ ਕਿ ਇਸ ਪਾਵਨ ਅਸਥਾਨ ਦੀ ਦੇਸ਼ਾਂ ਵਿਦੇਸ਼ਾਂ ਤੱਕ ਸੇਵਾਵਾਂ ਅਤੇ ਗੁਰੂ ਘਰ ਦੇ ਦਰਸ਼ਨ ਕਰਾਉਣ ਦੇ ਨੂੰ ਸੋ ਸਮੂਹ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ